ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ ਤੇ ਗਰਮੀਆਂ ਵਾਲੇ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈਗਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਚਲੋ ਜੀ, ਵੀਡੀਓ ਸ਼ੁਰੂ ਕਰਦੇ। ਸ਼ੁਰੂ ਕਰਨ ਤੋਂ ਇੱਕ ਰਿਕੁਐਸਟ ਹੈ ਕਿ Jot Boutique ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣਾ ਨੰਬਰ ਕਮੈਂਟ ਬਾਕਸ ਦੇ ਵਿੱਚ ਚੱਲ ਰਿਹਾ ਹੈ ਤੇ ਸਕਰੀਨ ਦੇ ਉੱਪਰ ਵੀ ਆਪਣਾ ਨੰਬਰ ਹੈ। ਤੇ ਦੇਖੋ ਭੈਣੋ, ਕਿੰਨਾ ਸੋਹਣਾ ਸੂਟ ਹੈ, ਯੈਲੋ ਕਲਰ ਦਾ ਸੂਟ ਹੈ। ਕਿੰਨੀ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਬਣੀ ਹੋਈ ਹੈ, ਬਾਟਮ ਦੀ ਬਣੀ ਹੋਈ ਹੈ। ਮੇਰੇ ਭੈਣਾਂ ਨੇ ਇਸ ਪ੍ਰਿੰਟ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਆਮ ਰੇਂਜ ਦੇ ਸੂਟ ਨੇ, ਤੁਸੀਂ ਮੰਗਵਾਇਆ ਕਰੋ ਮੇਰੇ ਭੈਣੋ। ਅਗਲਾ ਸੂਟ ਦੇਖੋ ਕਿੰਨਾ ਸੋਹਣਾ ਹੈ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਸੂਟ ਦੀ ਤੇ ਬਹੁਤ ਸੋਹਣਾ ਜ਼ਿਆਦਾ ਫਲਾਵਰਾਂ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਹੈ। ਮੇਰੀਆਂ ਭੈਣਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਆ ਕਰੋ। ਤੁਸੀਂ ਵੀਡੀਓ ਨੂੰ ਪਿਆਰ ਨਾਲ ਦੇਖਦੇ ਹੋ ਤੇ ਸਾਨੂੰ ਵੀ ਹੌਸਲਾ ਹੁੰਦਾ, ਮੈਂ ਵੀ ਤੁਹਾਡੇ ਲਈ ਨਵੇਂ ਨਵੇਂ ਸੂਟ ਲੈ ਕੇ ਆਉਂਗੀ ਤੇ ਇੱਕ ਤੋਂ ਇੱਕ ਹਟ ਕੇ ਸੋਹਣੇ ਤੋਂ ਸੋਹਣਾ ਪ੍ਰਿੰਟ ਲੈ ਕੇ ਆਵਾਂ। ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਮੇਰੇ ਭੈਣਾਂ ਨੂੰ ਜੋ ਵੀ ਪ੍ਰਿੰਟ ਪਸੰਦ ਹੈ, ਉਹੀ ਜਿਹੀ ਚੀਜ਼ ਮੈਂ ਲੈ ਕੇ ਆਵਾਂ। ਅਗਲਾ ਸੂਟ ਦੇਖੋ, ਇਹਦੇ ਵਿੱਚ ਕਿੰਨਾ ਸੋਹਣਾ ਹੈਗਾ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹੀ ਲਾਈਨਿੰਗ ਦੇ ਵਿੱਚ ਕੱਪੜਾ ਬਣਿਆ ਹੋਇਆ, ਕਾਟਨ ਦੇ ਵਿੱਚ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅੱਜ ਵਾਲੇ ਜਿੰਨੇ ਵੀ ਪ੍ਰਿੰਟ ਲੈ ਕੇ ਆਈ ਹਾਂ, ਇੱਕ ਤੋਂ ਇੱਕ ਭੈਣਾਂ ਦੇ ਪਸੰਦ ਆਉਣ ਵਾਲੇ ਪ੍ਰਿੰਟ ਨੇਗੇ। ਤੁਸੀਂ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਮੈਂ ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਦਿਖਾਉਂਦੀ ਰਹਾਂ, ਮੇਰੀਆਂ ਭੈਣਾਂ ਨੂੰ ਪਸੰਦ ਕਰਾਉਂਦੀ ਰਹਾਂ। ਤੇ ਦੇਖੋ, ਇੱਕ ਤੋਂ ਇੱਕ ਹਟ ਕੇ ਸੂਟ ਹੈ। ਤੇ ਅਗਲਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦੇ ਵਿੱਚ। ਤੇ ਦੇਖੋ ਕਿਵੇਂ ਪਿੰਕ ਤੇ ਅਰ ਮਜੈਂਟਾ ਜਿਹੇ ਫਲਾਵਰ ਬਣੇ ਹੋਏ ਨੇ। ਇਹ ਵੀ ਬਹੁਤ ਸੋਹਣਾ ਸੂਟ ਹੈ। ਸਾਰੇ ਸੂਟ ਕਾਟਨ ਦੇ ਵਿੱਚ ਨੇ, ਬਹੁਤ ਸੋਹਣਾ ਸਟਾਫ ਹੈ ਤੇ ਗਰਮੀਆਂ ਵਾਲਾ ਸਟਾਫ ਹੈ, ਕੋਈ ਕਲਰ ਨਹੀਂ ਫੇਡ ਹੋਊਗਾ ਭੈਣੋ। ਮੈਨੇ ਇਹ ਸੂਟ ਆਪ ਵੀਅਰ ਕੀਤੇ ਨੇ ਤੇ ਬਹੁਤ ਸੋਹਣੇ, ਧੋਣ ਨਾਲ ਸੂਟ ਜ਼ਿਆਦਾ ਖਿੜਦੇ ਨੇ, ਕੋਈ ਐਂ ਨਹੀਂ ਹੋਊਗਾ ਵੀ ਸੂਟ ਖਰਾਬ ਹੋਣਗੇ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਮੇਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰੋ। ਤੇ ਅਗਲਾ ਸੂਟ ਦੇਖੋ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਤੇ ਸ਼ਰਟ ਦੇ ਵਿੱਚ ਪ੍ਰਿੰਟਿੰਗ ਹੈ, ਬਾਟਮ ਦੇ ਵਿੱਚ ਸੈਲਫ ਬਣੀ ਹੋਈ ਹੈ ਤੇ ਕਿੰਨੇ ਸੋਹਣੇ। ਅੱਜ ਮੈਂ ਸਾਰੇ ਸੂਟਾਂ 'ਚੋਂ ਇੱਕੋ ਇੱਕ ਸੂਟ ਕੱਢ ਕੇ ਦਿਖਾਇਆ ਹੈਗਾ। ਇਹਦੇ ਵਿੱਚ ਆਪਣੇ ਕੋਲ ਹੋਰ ਕਲਰ ਵੀ ਅਵੇਲੇਬਲ ਹੈਗੇ ਨੇ ਤੇ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਮੇਰੀਆਂ ਭੈਣਾਂ ਵੀਡੀਓ ਘੱਟ ਦੇਖਦੀਆਂ ਨੇ। ਇਸ ਕਰਕੇ ਮੈਂ ਸੋਹਣੇ ਤੋਂ ਸੋਹਣੇ ਸੂਟਾਂ ਦੀਆਂ ਵੀਡੀਓ ਮੇਰੀ ਭੈਣਾਂ ਨੂੰ ਦਿਖਾਉਣ ਵਾਸਤੇ ਮੈਂ ਕੁਝ ਕੁ ਸੂਟਾਂ ਦੀ ਵੀਡੀਓ ਬਣਾਉਂਦੀ ਹੁੰਦੀ ਹਾਂ। ਤੇ ਅਗਲਾ ਸੂਟ ਦੇਖੋ ਕਿੰਨਾ ਸੋਹਣਾ ਹੈਗਾ। ਦੇਖੋ ਭੈਣੋ, ਕਿੰਨਾ ਸੋਹਣਾ ਸੂਟ ਹੈ। ਇਹਦੇ ਵਿੱਚ ਵੀ ਸਟੱਫ ਦੇ ਵਿੱਚ ਲਾਈਨਿੰਗ ਬਣੀ ਹੋਈ ਹੈ, ਗਰਮੀਆਂ ਵਾਲਾ ਸਟੱਫ ਹੈ। ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ ਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ। ਜੇ ਮੇਰੀਆਂ ਭੈਣਾਂ ਨੂੰ ਮੇਰੀ ਵੀਡੀਓ ਵਧੀਆ ਲੱਗੀ, ਸੂਟ ਪਸੰਦ ਆਏ ਨੇ, ਤਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ। ਮੈਨੂੰ ਵੀ ਹੌਸਲਾ ਹੋਵੇ ਕਿ ਮੇਰੀਆਂ ਭੈਣਾਂ ਨੂੰ ਮੇਰੀ ਮਿਹਨਤ ਪਸੰਦ ਆ ਰਹੀ ਹੈ। ਤੇ ਅਗਲਾ ਸੂਟ ਦੇਖੋ ਭੈਣਾਂ, ਇਹਦੇ ਵਿੱਚ ਕਿੰਨਾ ਸੋਹਣਾ ਹੈ। ਦੇਖੋ ਕਿੰਨੀ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਬਣੀ ਹੋਈ ਹੈ ਤੇ ਬਾਟਮ ਸੈਲਫ ਦੇ ਵਿੱਚ ਬਣੀ ਹੋਈ ਹੈ। ਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਆਉਣ ਵਾਲੇ ਲੈ ਕੇ ਆਈ ਹਾਂ। ਤੇ ਇਹ ਵਿਦਆਊਟ ਦੁਪੱਟਿਆਂ ਤੋਂ ਸੂਟ ਨੇਗੇ। ਜੇ ਤੁਹਾਨੂੰ ਭੈਣਾਂ ਦੁਪੱਟੇ ਵੀ ਚਾਹੀਦੇ ਹੁੰਦੇ ਤਾਂ ਸਾਡੇ ਕੋਲ ਵਾਈਟ ਦੁਪੱਟੇ ਅਵੇਲੇਬਲ ਹੁੰਦੇ ਨੇ। ਜਿਸ ਤਰ੍ਹਾਂ ਦਾ ਵੀ ਤੁਸੀਂ ਦੁਪੱਟਾ ਵੇਅਰ ਕਰਨਾ ਚਾਹੁੰਦੇ ਹੋ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਦੁਪੱਟਾ ਮਿਲੂਗਾ। ਤੇ ਪਰ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ। ਹੌਸਲੇ ਨਾਲ ਮੈਂ ਵੀ ਵੀਡੀਓ ਨਵੀਂ ਤੋਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਵਾਂ, ਤੁਹਾਨੂੰ ਨਵੇਂ ਤੋਂ ਨਵਾਂ ਸੂਟ ਦਿਖਾਉਂਦੀ ਰਹਾਂ। ਦੇਖੋ ਇਸ ਸੂਟ ਦੀ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਵੀ ਹੈ। ਇਸ ਸੂਟ ਨੂੰ ਹਰ ਇੱਕ ਏਜ ਦੀ ਭੈਣ ਪਾ ਸਕਦੀ ਹੈ ਤੇ ਬਹੁਤ ਸੋਹਣੇ ਸੂਟ ਬਣਦੇ ਨੇ। ਗਰਲਸ ਪਾ ਸਕਦੀਆਂ ਨੇ, ਲੇਡੀਜ਼ ਪਾ ਸਕਦੀਆਂ ਨੇ, ਜਿਹੜੀ ਵੀ ਲਾ ਲਓ 50 ਸਾਲ ਦੀ ਏਜ ਤੱਕ ਇਹ ਭੈਣਾਂ, ਕੋਈ ਵੀ ਭੈਣਾਂ ਇਹ ਸੂਟਾਂ ਨੂੰ ਵੇਅਰ ਕਰ ਸਕਦੇ। ਬਹੁਤ ਸੋਹਣੇ ਸਟੱਫ ਸੂਟ ਨੇ। ਤੇ ਇਸ ਦੇ ਵਿੱਚ ਅਗਲਾ ਸੂਟ ਦੇਖੋ, ਇਹ ਸੂਟ ਅਗਲਾ ਹੈਗਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਪ੍ਰਿੰਟ ਬਰਬਰੀ ਦੇ ਵਿੱਚ ਆ ਰਹੇ ਨੇ। ਆਪਾਂ ਇਹ ਪ੍ਰਿੰਟ ਸੇਮ ਕਾਟਨ ਦੇ ਵਿੱਚ ਲੈ ਕੇ ਆਏ ਹਾਂ ਤੇ ਕਿਉਂਕਿ ਬਰਬਰੀ ਦੇ ਵਿੱਚ ਇਹ ਪ੍ਰਿੰਟ ਨੂੰ ਭੈਣਾਂ ਨੇ ਬਹੁਤ ਪਸੰਦ ਕੀਤਾ, ਇਸ ਕਰਕੇ ਆਪਾਂ ਇਸ ਪ੍ਰਿੰਟ ਨੂੰ ਕਾਟਨ ਦੇ ਵਿੱਚ ਲੈ ਕੇ ਆਏ ਹਾਂ। ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਹੈ ਕਿ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਛੇਤੀ ਤੋਂ ਛੇਤੀ 1000 ਸਬਸਕ੍ਰਾਈਬ ਕਰੋ। ਤੁਹਾਡੇ ਸਾਥ ਦੀ ਮੈਨੂੰ ਲੋੜ ਹੈ। ਜਦੋਂ ਵੀ ਭੈਣ ਤੁਸੀਂ ਮੇਰਾ 1000 ਸਬਸਕ੍ਰਾਈਬਰ ਕਰਤਾ ਤੇ ਮੈਂ ਤੁਹਾਡੇ ਸੂਟਾਂ ਨੂੰ ਆਫਰ ਲਾਉਂਗੀ, ਗਿਫਟ ਕਰਾਂਗੇ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਨਾਲ ਸੋਹਣੇ ਸੂਟਾਂ ਨਾਲ।